ਰਾਮ ਜੀ ਮੇਰੇ ਨਾਲ ਨੇ। ਤੇ ਉਹਨਾਂ ਨੇ ਆਪਣੇ ਆਪ ਨੂੰ ਇਕੱਲਾ ਹੀ ਨਹੀਂ ਮਹਿਸੂਸ ਕੀਤਾ ਵੀ ਮੈਂ ਰਾਖਸ਼ਾਂ ਦੀ ਬਸਤੀ ਵਿੱਚ ਜਾਣਾ, ਉਹਦੇ ਬੜੇ ਬੜੇ ਰਾਖਸ਼ਸ। ਉਸ ਟਾਈਮ ਤੇ ਰਾਵਣ ਜਿਹੜਾ ਹੈ ਉਹ ਬਹੁਤ ਉਹਦਾ ਪ੍ਰਕੋਪ ਸੀਗਾ ਔਰ ਉਹਦੀ ਵਿਖਿਆਤੀ ਵੀ ਸੀਗੀ। ਸਵਰਗ ਦੇ ਰਾਜਾ ਇੰਦਰ ਵੀ ਉਹਦੇ ਕੋਲੋਂ ਡਰਦੇ ਸੀਗੇ ਵੀ ਰਾਵਣ ਸਾਡਾ ਰਾਜ ਪਾਟ ਜਿਹੜਾ ਸਾਡੇ ਕੋਲੋਂ ਖੋਹ ਨਾ ਲਵੇ। ਕਿੱਧਰ ਤੇਤੀ ਕਰੋੜ ਦੇਵੀ ਦੇਵਤਾ, ਸਵਰਗ ਦਾ ਰਾਜਾ, ਸਾਰੀ ਦੁਨੀਆ, ਉਹ ਵੀ ਰਾਵਣ ਕੋਲੋਂ ਡਰਦੇ ਨੇ। ਹੁਣ ਉਸੇ ਰਾਵਣ ਦੀ ਬਸਤੀ ਵਿੱਚ ਹਨੂਮਾਨ ਜੀ ਇਕੱਲੇ ਜਾ ਰਹੇ ਨੇ ਔਰ ਬਿਨਾਂ ਕੋਈ ਵਿਚਾਰ ਵਿਮਰਸ਼ ਕੀਤੇ, ਬਿਨਾਂ ਕੋਈ ਦੇਰੀ ਤੋਂ, ਬਿਨਾਂ ਕੋਈ ਤਿਆਰੀ ਤੋਂ। ਹੁਣ ਕਿਤੇ ਵੀ ਜਾਣਾ ਹੋਵੇ, ਬੰਦਾ ਥੋੜ੍ਹੀ ਬਹੁਤੀ ਤਿਆਰੀ ਕਰ ਤਿਆਰੀ ਕਰਦਾ। ਉਹਨਾਂ ਕੋਲ ਕੋਈ ਸਾਜੋ ਸਮਾਨ ਨਹੀਂ, ਕੋਈ ਅਸਤਰ ਸ਼ਸਤਰ ਨਹੀਂ, ਕੁਛ ਨਹੀਂ, ਸਿਰਫ ਰਾਮ ਜੀ ਦਾ ਭਰੋਸਾ ਕਿ ਰਾਮ ਸੇ ਬੜਾ ਰਾਮ ਕਾ ਨਾਮ, ਰਾਮ ਜੀ ਮੇਰੇ ਨਾਲ ਨੇ। ਹਨੂਮਾਨ ਜੀ ਕਹਿੰਦੇ ਵੀ ਉਹਨਾਂ ਦਾ ਵੱਡਾ ਇਤਿਹਾਸ ਵਿੱਚ ਕੋਈ ਭਗਤ ਨਹੀਂ ਹੋਇਆ।